ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਵੇ ਤੂੰ ਮੋਢੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ।
ਸਾਨੂੰ ਦੱਸਿਆ ਗਿਆ ਕਿ ਪਹਿਲੀ ਵਾਰ ਇਹ ਹੋਇਆ ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ।
ਇਹ ਜਿਹੜਾ ਮੇਰਾ ਪਿੰਡ ਹੈ, ਇਹ ਮੇਰਾ ਪਰਿਵਾਰ ਹੈ। ਮੇਰਾ ਪਰਿਵਾਰ ਖੁਸ਼ ਆ ਤਾਂ ਮੈਂ ਖੁਸ਼ ਹਾਂ। ਇਹ ਮੈਂ ਸਾਰਿਆਂ ਨੂੰ ਆਪਦਾ ਪਰਿਵਾਰ ਹੀ ਸਮਝਦਾ, ਮੈਂ ਆਪਦੇ ਪਰਿਵਾਰ ਦੇ ਮੈਂਬਰ ਹੀ ਸਮਝਦਾ। ਇਹ ਖੁਸ਼ ਨੇ, ਮੈਂ ਖੁਸ਼ ਹਾਂ।
ਹੋੜਾ ਮੂਹਰੇ ਬੁੜਬੁੜ ਕਰਦਾ, ਹੋੜਾ ਮੂਹਰੇ ਬੁੜਬੁੜ ਕਰਦਾ, ਮੇਰੇ ਸਾਹਮਣੇ ਆਈ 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 ਕਰਦਾ ਨੀ ਮੇਰੇ ਮੂਹਰੇ ਆਈ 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 ਕਰਦਾ।
ਤੇ ਬਹੁਤ ਵਧੀਆ ਤੀਆਂ ਦਾ ਮੇਲਾ ਭਾਰੀ ਲਵਾਇਆ ਜੀ। ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ। ਮੇਰੇ ਬੱਚੇ ਇਹਨਾਂ ਨਾਲ ਇਕੱਠੇ ਇਹ ਪੜ੍ਹਦੇ ਰਹੇ ਨੇ ਤੇ ਮੇਰਾ ਤਾਂ ਇੱਕ ਬੇਟਾ ਹੀ ਹੈ ਜੀ। ਇਹ ਬਹੁਤ ਸਾਡਾ ਪਿਆਰਾ ਜੀ ਉਸ ਵਿੱਚ ਬਣਿਆ ਹੋਇਆ। ਅੱਜ ਤੱਕ ਮੈਂ ਇਹ ਜਿਹਾ ਪ੍ਰੋਗਰਾਮ ਕਦੇ ਨਹੀਂ ਦੇਖਿਆ ਜੀ 40 ਸਾਲਾਂ ਦੇ ਵਿੱਚ।
Nirpakh Post ਤੇ ਤੁਹਾਡਾ ਸਵਾਗਤ ਹੈ। ਗੱਲ ਤੀਆਂ ਦੀ ਕਰਾਂਗੇ। ਤੀਆਂ ਦਾ ਤਿਉਹਾਰ ਜੋ ਕਿ ਸਾਉਣ ਮਹੀਨੇ ਮਨਾਇਆ ਜਾਂਦਾ ਹੈ, ਜਿੱਥੇ ਕਿ ਪਿੰਡ ਦੀਆਂ ਕੁੜੀਆਂ ਇੱਕ ਛੱਤ ਥੱਲੇ ਇਕੱਠੀਆਂ ਹੋ ਕੇ ਆਪਣੀਆਂ ਸਹੇਲੀਆਂ ਅਤੇ ਹੋਰ ਰਿਸ਼ਤੇਦਾਰਾਂ ਨੂੰ ਮਿਲਦੀਆਂ ਨੇ ਤੇ ਆਪਣੇ ਪਿੰਡ ਆ ਕੇ ਤੀਆਂ ਦਾ ਤਿਉਹਾਰ ਮਨਾਉਂਦੀਆਂ ਨੇ ਤੇ ਗਿੱਧਾ ਪਾ ਕੇ ਧੁੰਮਾਂ ਮਚਾਉਂਦੀਆਂ ਨੇ। ਉਸੇ ਤਰ੍ਹਾਂ ਹੀ ਅੱਜ ਪਿੰਡ ਅਕੋਈ ਸਾਹਿਬ ਪਹੁੰਚਿਆ, ਜਿੱਥੇ ਕਿ ਸਰਪੰਚ ਸਾਹਿਬ ਅਤੇ ਪੰਚਾਇਤ ਵੱਲੋਂ, ਨਗਰ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਪਿੰਡ ਦੀਆਂ ਜੋ ਕੁੜੀਆਂ ਵਿਆਹੀਆਂ ਗਈਆਂ, ਬਜ਼ੁਰਗ ਭੂਆ ਹੁੰਦੀਆਂ ਸੀ, ਉਹ ਸਾਰੀਆਂ ਪਿੰਡ ਵਾਸੀਆਂ ਵੱਲੋਂ ਅੱਜ ਬੁਲਾਈਆਂ ਗਈਆਂ ਨੇ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਇਸ ਟਾਈਮ ਆਪਾਂ ਪਿੰਡ ਅਕੋਈ ਦੇ ਵਿੱਚ ਖੜੇ ਹਾਂ, ਜਿੱਥੇ ਕਿ ਤੀਆਂ ਦਾ ਤਿਉਹਾਰ ਬੜੀ ਸਰਧਾ ਪੂਰਵਕ ਮਨਾਇਆ ਜਾ ਰਿਹਾ ਤੇ ਧੂਮ ਧੜੱਕੇ ਨਾਲ ਮਨਾਇਆ ਜਾ ਰਿਹਾ। ਗੱਲਬਾਤ ਵੀ ਕਰਾਂਗੇ, ਬੋਲੀਆਂ ਵੀ ਸੁਣਾਂਗੇ। ਕੀ ਨਾਮ ਹੈ ਜੀ ਆਪਣਾ?
ਜਗਜੀਤ ਕੌਰ।
ਕਿਹੜਾ ਪਿੰਡ ਆ?
ਅਕੋਈ ਸਾਹਿਬ।
ਸਹੁਰੇ ਕਿਹੜੇ ਪਿੰਡ ਨੇ?
ਅਕੋਈ, ਮੇਰੇ ਧੂਰੀ ਨੇ ਜੀ।
ਆਪਣੇ ਪਿੰਡ ਆਏ ਹੋ, ਤੀਆਂ ਦਾ ਤਿਉਹਾਰ ਮਨਾ ਰਹੇ ਹੋ, ਕੋਈ ਬੋਲੀ ਸੁਣਾਓ।
ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਵੇ ਤੂੰ ਮੋਢੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ 'ਚ ਆਵਾਂ ਵੇਚ ਮੁੰਡਿਆ।
ਤੁਸੀਂ ਦੇਖ ਸਕਦੇ ਹੋ, ਕੁੜੀ ਆਪਣੇ ਪੇਕੇ ਪਿੰਡ ਆਈ ਆ, ਆਪਣੇ ਪੇਕੇ ਪਿੰਡ ਆ ਕੇ ਆਪਣੀਆਂ ਸਹੇਲੀਆਂ ਨਾਲ ਇੰਜੋਏ ਕੀਤਾ ਤੇ ਸਾਰਿਆਂ ਨਾਲ ਗੱਲਬਾਤ ਵੀ ਕਰਾਂਗੇ। ਇੱਕ ਛੋਟੀ ਜਿਹੀ ਬੱਚੀ ਪਹੁੰਚੀ ਆ। ਕੀ ਨਾਮ ਆ ਬੇਟਾ?
ਨਿਮਰਤ।
ਕਿਹੜਾ ਪਿੰਡ ਆ?
ਵੱਡਾ ਕੰਮੂ ਮਾਜਰਾ।
ਅੱਛਾ ਅੱਛਾ, ਲੈ ਬੇਟਾ, ਹਾਂ ਬੋਲੀ ਸੁਣਾਓ ਫਿਰ। ਇੱਧਰ ਇੱਧਰ ਉੱਧਰ ਦੇਖ।
ਹੋੜਾ ਮੂਹਰੇ ਬੁੜਬੁੜ ਕਰਦਾ,
ਉਹ ਕੋਈ ਨੀ, ਕੋਈ ਨੀ।
ਹੋੜਾ ਮੂਹਰੇ ਬੁੜਬੁੜ ਕਰਦਾ, ਹੋੜਾ ਮੂਹਰੇ ਬੁੜਬੁੜ ਕਰਦਾ, ਮੇਰੇ ਸਾਹਮਣੇ ਆਈ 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 ਕਰਦਾ ਨੀ ਮੇਰੇ ਮੂਹਰੇ ਆਈ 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 ਕਰਦਾ, ਆਈ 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 ਕਰਦਾ ਨੀ ਮੇਰੇ ਮੂਹਰੇ ਆਈ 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 ਕਰਦਾ, ਆਈ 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 ਕਰਦਾ ਨੀ ਮੇਰੇ ਮੂਹਰੇ ਆਈ ਆਈ।
ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਮੈਂ ਨੀ ਭੂਆ ਕੋਲੇ ਜਾਣਾ ਫੁੱਫੜ ਕੁੱਟੂਗਾ, ਮੈਂ ਨੀ ਭੂਆ ਕੋਲੇ ਜਾਣਾ ਫੁੱਫੜ ਕੁੱਟੂਗਾ, ਮੈਂ ਨੀ ਭੂਆ ਕੋਲੇ ਜਾਣਾ ਫੁੱਫੜ।
ਗੱਲਬਾਤ ਹੋਰ ਵੀ ਕਰਾਂਗੇ। ਕੀ ਨਾਮ ਹੈ ਜੀ ਆਪਣਾ?
ਹਰਪ੍ਰੀਤ ਕੌਰ ਜੀ।
ਕੋਈ ਬੋਲੀ ਸੁਣਾਓ, ਪਿੰਡ ਪਹੁੰਚੇ ਹੋਏ ਹੋ ਕੋਈ ਸਾਹਿਬ।
ਗੱਡੇ ਗੰਢੀਰੇ ਵਾਲਿਆ ਗੱਡਾ ਹੌਲੀ ਹੌਲੀ ਤੋਰ, ਮੇਰੇ ਦਿਲ ਲਾਂਦੀਆਂ ਬਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹਾਲ, ਮੇਰਾ ਮਾਹੀ ਗੜਵਾ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਮੈਂ ਗੜਵੇ ਦੀ ਡੋਰ।
ਕਿਸ ਤਰ੍ਹਾਂ ਦੇਖਦੇ ਹੋ ਪਿੰਡ ਵੱਲੋਂ ਉਪਰਾਲਾ ਕੀਤਾ ਗਿਆ, ਤੀਆਂ ਮਨਾ ਰਹੇ ਹੋ ਤੁਸੀਂ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਆਪਣੀਆਂ ਸਹੇਲੀਆਂ ਤੇ ਆਪਣੇ ਬੱਚਿਆਂ ਨਾਲ ਅੱਜ ਪਿੰਡ ਦੇ ਗਰਾਊਂਡ ਦੇ ਵਿੱਚ ਤੀਆਂ ਮਨਾ ਰਹੇ ਹੋ?
ਮੈਂ ਤਾਂ ਖੈਰ ਇੱਥੋਂ ਦੀ ਨੂੰਹ ਆ ਜੀ, ਮੈਨੂੰ 40 ਸਾਲ ਹੋ ਗਏ ਵਿਆਹ ਹੋਏ ਨੂੰ, ਪਰ ਕਿਸੇ ਸਰਪੰਚ ਨੇ ਐਡਾ ਉਦਮ ਉਪਰਾਲਾ ਕਦੇ ਨਹੀਂ ਕੀਤਾ। ਸਾਨੂੰ ਇੰਨੀ ਖੁਸ਼ੀ ਹੈ, ਬੇਹੱਦ ਖੁਸ਼ੀ ਹੈ ਜੀ। ਹਰ ਅੱਜ ਲੇਡੀਜ਼ ਦਾ ਲੂੰ ਲੂੰ ਖਿਲਿਆ ਫਿਰਦਾ। ਇਹ ਸਾਡਾ ਹੋਣਹਾਰ ਬੱਚਾ ਨੇ ਬਹੁਤ ਵਧੀਆ ਪਿੰਡ ਦੇ ਕੰਮ ਕਰ ਰਿਹਾ ਜੀ ਤੇ ਬਹੁਤ ਵਧੀਆ ਤੀਆਂ ਦਾ ਮੇਲਾ ਭਾਰੀ ਲਵਾਇਆ ਜੀ। ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ। ਮੇਰੇ ਬੱਚੇ ਇਹਨਾਂ ਨਾਲ ਇਕੱਠੇ ਇਹ ਪੜ੍ਹਦੇ ਰਹੇ ਨੇ ਤੇ ਮੇਰਾ ਤਾਂ ਇੱਕ ਬੇਟਾ ਹੀ ਹੈ ਜੀ ਇਹ। ਬਹੁਤ ਸਾਡਾ ਪਿਆਰ ਆ ਜੀ ਉਸ ਵਿੱਚ ਬਣਿਆ ਹੋਇਆ। ਅੱਜ ਤੱਕ ਮੈਂ ਇਹੋ ਜਿਹਾ ਪ੍ਰੋਗਰਾਮ ਕਦੇ ਨਹੀਂ ਦੇਖਿਆ ਜੀ 40 ਸਾਲਾਂ ਦੇ ਵਿੱਚ।
ਹਾਂਜੀ, ਪਿੰਡ ਦੇ ਵਿੱਚ ਪਹਿਲੀ ਵਾਰ ਜਿਹੜਾ ਇਹਨਾਂ ਨੂੰ ਕਿਹਾ ਗਿਆ ਹੈ 40 ਸਾਲ ਵਿੱਚ ਪਹਿਲੀ ਵਾਰ ਇਹ ਤੀਆਂ ਦਾ ਤਿਉਹਾਰ ਹੋਇਆ, ਕਿਉਂਕਿ ਨਵੀਂ ਉਮਰ ਦੇ ਜੋ ਸਰਪੰਚ ਬਣੇ ਨੇ ਉਹ ਪਿੰਡ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਨੇ। ਬੱਚੇ ਬੋਲੀ ਪਾਉਣ ਨੂੰ ਫੇਰ ਤਿਆਰ ਨੇ। ਕੀ ਨਾਮ ਹੈ ਬੇਟਾ?
ਹਰਨੂਰ।
ਬੋਲੀ ਪਾਓ ਬੇਟਾ।
ਗਿਰੇ ਗੜੀਰੇ ਵਾਲਿਆ ਚੰਗ ਹੌਲੀ ਹੌਲੀ ਹੋਰ, ਮੇਰੇ ਦੁੱਖ ਨੱਕ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੋ, ਮੇਰਾ ਮਾਹੀ ਗੜਵਾ ਨੀ ਮੈਂ ਗਲ ਪੈਂਦੀ ਓਰ। ਵਾਰੀ ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ, ਭੂਆ ਐਸ਼ ਕਰੇ ਫੁੱਫੜ ਲਾਵੇ ਝਾੜੂ, ਭੂਆ ਐਸ਼ ਕਰੇ ਫੁੱਫੜ ਲਾਵੇ ਝਾੜੂ।
ਹੋਰ ਵੀ ਗੱਲ ਕਰਦੇ ਹਾਂ, ਕਿਉਂਕਿ ਤੀਆਂ ਦਾ ਤਿਉਹਾਰ ਆ ਜਿਹੜਾ ਅਕਸਰ ਕੁੜੀਆਂ ਨੂੰ ਬੜਾ ਉਤਸ਼ਾਹ ਹੁੰਦਾ ਆਪਣੇ ਪੇਕੇ ਪਿੰਡ ਜਾ ਕੇ ਆਪਣੀਆਂ ਸਹੇਲੀਆਂ ਨਾਲ ਗੱਲਬਾਤ ਕਰਨ ਲਈ। ਕੀ ਨਾਮ ਆ ਜੀ?
ਸਿਮਰਜੀਤ ਕੌਰ ਜੀ।
ਬੋਲੀ ਸੁਣਾਓਗੇ?
ਹਾਂਜੀ।
ਬੋਲੋ ਜੀ।
ਮਦਾਣੀਆਂ ਮਦਾਣੀਆਂ ਮਦਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਭੈਣਾਂ ਨੱਚੀਏ ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਹੋਰ ਵੀ ਪਹੁੰਚੇ ਨੇ, ਆਪ ਬੋਲੀ ਸੁਣਾਓ ਜੀ। ਕੀ ਨਾਮ ਹੈ ਜੀ ਆਪਣਾ?
ਕਰਮਜੀਤ ਕੌਰ।
ਸਰਪੰਚ ਤੁਸੀਂ ਹੋ। ਤੁਹਾਡੇ ਵੱਲੋਂ ਬੜਾ ਵਧੀਆ ਉਦਮ ਕੀਤਾ ਗਿਆ, ਜੋ ਹੁਣੀ ਦੱਸਿਆ ਵੀ ਪਹਿਲੀ ਵਾਰ ਹੋਇਆ ਇਹ 40 ਸਾਲ 'ਚ ਵੀ ਜਿਹੜੀਆਂ ਪਿੰਡ ਦੀਆਂ ਕੁੜੀਆਂ ਇਕੱਠੀਆਂ ਕਰੀਆਂ ਨੇ ਤੁਸੀਂ ਇੱਕ ਥਾਂ 'ਤੇ। ਕੀ ਕਹਿਣਾ ਚਾਹੋਗੇ?
ਬਸ ਕੁਛ ਨਹੀਂ, ਇੱਕ ਨਵਾਂ ਉਪਰਾਲਾ ਕੀਤਾ ਹੈ ਤਾਂ ਕਿ ਵੀ ਅੱਗੇ ਸੇਧ ਮਿਲੇ ਵੀ ਕੁੜੀਆਂ ਜਿਹੜੀਆਂ ਕਦੇ ਵੀ ਨਹੀਂ ਮਿਲੀਆਂ ਹੈਗੀਆਂ ਇਸ ਤਿਉਹਾਰ ਤੇ ਆ ਕੇ ਮਿਲ ਲੈਂਦੀਆਂ, ਇਕੱਠੀਆਂ ਹੋ ਜਾਂਦੀਆਂ। ਬਸ ਇੱਕ ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰੇ ਜਿਹੇ ਨੂੰ ਵੇ ਮੈਂ ਟਿੱਚ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ।
ਬੋਲੀ ਸੁਣਾਓ ਜੀ ਫਿਰ ਇਸ ਨਾਲ ਤੇ।
ਗੱਲਬਾਤ ਕਰ ਲੈਂਦੇ ਆ, ਸਰਪੰਚ ਸਾਹਿਬ ਵੀ ਸਾਡੇ ਨਾਲ ਨੇ। ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਕਿ ਸਾਨੂੰ ਦੱਸਿਆ ਗਿਆ ਕਿ ਪਹਿਲੀ ਵਾਰ ਇਹ ਹੋਇਆ ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ?
ਮੈਂ ਤਾਂ ਹੀ ਸੋਚਦਾ ਵੀਰੇ ਕਿ ਯਾਰ ਵੀ ਇਹ ਜਿਹੜਾ ਮੇਰਾ ਪਿੰਡ ਹੈ, ਇਹ ਮੇਰਾ ਪਰਿਵਾਰ ਹੈ। ਮੇਰਾ ਪਰਿਵਾਰ ਖੁਸ਼ ਆ ਤਾਂ ਮੈਂ ਖੁਸ਼ ਹਾਂ। ਇਹ ਮੈਂ ਸਾਰਿਆਂ ਨੂੰ ਆਪਦਾ ਪਰਿਵਾਰ ਹੀ ਸਮਝਦਾ, ਮੈਂ ਆਪਦੇ ਪਰਿਵਾਰ ਦੇ ਮੈਂਬਰ ਹੀ ਸਮਝਦਾ। ਇਹ ਖੁਸ਼ ਨੇ, ਮੈਂ ਖੁਸ਼ ਹਾਂ।
ਸਰਪੰਚ ਸਾਹਿਬ ਦਾ ਆਖਣਾ ਹੈ ਕਿ ਜਿਹੜਾ ਇਹ ਪਿੰਡ ਹੈ, ਇਹ ਮੇਰਾ ਪਿੰਡ ਮੇਰਾ ਪਰਿਵਾਰ ਹੈ। ਜਦੋਂ ਪਿੰਡ ਤੇ ਪਰਿਵਾਰ ਖੁਸ਼ ਹੁੰਦੇ ਨੇ ਤਾਂ ਮੈਂ ਵੀ ਖੁਸ਼ ਹਾਂ। ਅੱਗੇ ਤੋਂ ਵੀ ਇਹ ਉਪਰਾਲੇ ਕਰਦੇ ਰਹਿਣਗੇ। ਤੁਸੀਂ ਦੇਖਦੇ ਰਹੋ nirpakh post. ਮੈਂ ਹਰਪਾਲ ਸਿੰਘ ਘਾਬਦਾ, ਸੰਗਰੂਰ।